ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾੜੀ ਮੁਸਤਫਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਤੇ ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਦੋ ਨਗ ਆ ਦੋਸਤੋ, ਦੋਨੇ ਸੂਏ ਸਵਾਏ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਸੱਜਰ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਲੈਣੇ, ਲਾਸਟ ਤੱਕ ਬਣੇ ਰਹੋ। ਗੁਰਪ੍ਰਕਾਸ਼ ਦੇ ਘਰ ਵੀਡੀਓ ਬਣਾ ਰਹੇ, ਮੁੱਲ ਬਾਈ ਦੇ ਛੋਟੇ ਛੋਟੇ ਹੁੰਦੇ ਆ ਸਿਰਕੇ 'ਚ। ਸਤਿ ਸ੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ ਬਾਈ,
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਬਾਈ ਜੀ।
ਮੋਬਾਈਲ ਨੰਬਰ ਬੋਲ ਦੀ ਬਾਈ।
ਪਚਾਨਵੇਂ ਜ਼ੀਰੋ ਅਠਾਰਾਂ ਪੰਦਰਾਂ ਛੇ ਅੜਤਾਲੀ ਜੀ।
ਠੀਕ ਹੈ, ਨੰਬਰ ਦੋਸਤੋ ਬਾਈ ਦਾ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਹੈਗਾ। ਤੇ ਇੱਕ ਰਿਕੁਐਸਟ ਹੋਰ ਆ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਤੁਹਾਡੇ ਇੱਕ ਲਾਈਕ ਨਾਲ ਬੜਾ ਹੌਸਲਾ ਵੱਧਦਾ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਸ਼ੁਰੂ ਕਰ ਲਈਏ ਬਈ। ਇਸ ਇੱਕ ਨੰਬਰ ਜਿਹੜੀ ਆਪਾਂ ਦੇਖ ਰਹੇ ਹਾਂ, ਕਿੰਨਵਾਂ ਸੂਆ ਸੂਈ ਹੈ ਬਈ?
ਇਹ ਬਾਈ ਦੂਜਾ ਸੂਆ ਸੂਈ ਆ, ਨਾਲ ਦੇ ਪਿੰਡੋਂ ਵੈਰੋ ਕੇ ਪਿੰਡ ਤੋਂ ਲਈ ਆ।
ਠੀਕ ਆ, ਠੀਕ ਆ,
ਪੰਦਰਾਂ ਸੋਲਾਂ ਕਿਲੋ ਉਹਨਾਂ ਨੇ ਦੱਸਿਆ ਵੀ ਪਿਛਲੇ ਸੂਏ ਇਹਨੇ ਦੁੱਧ ਦਿੱਤਾ ਪੰਦਰਾਂ ਕਿਲੋ, ਉਹ ਸੋਲਾਂ ਦਾ ਦੇ ਕੋਈ ਪੰਦਰਾਂ ਮੰਨ ਲੇ, ਐਤਕੀ ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ ਇਹ ਖੁੱਲਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਦੂਜੇ ਸੂਏ ਸੂਈ ਆ, ਰਾਤ ਹੀ ਸੂਈ ਆ, ਵੱਛੀ ਮਗਰ ਆ। ਜੇਰ ਦੀ ਵੀਡੀਓ ਹੈਗੀ, ਐ ਨਹੀਂ ਲੋਕਾਂ ਵਾਂਗੂ ਕਹਿਣਾ ਵੀ ਹੈਗੀ ਆ ਵਿਖਾਵਾਂਗੇ, ਵਿੱਚ ਵਿਖਾ ਕੇ ਦਿਖਾਊਂਗਾ ਬਾਈ।
ਠੀਕ ਆ। ਜੇਰ ਦੀ ਵੀਡੀਓ ਹੈਗੀ।
ਜੇਰ ਦੀ ਵੀਡੀਓ ਹੈਗੀ ਆ, ਜੇਰ ਇਹਦੀ ਡਾਨਾ ਆਪਣੀ ਗਾਰੰਟੀ ਆ।
ਠੀਕ ਆ, ਠੀਕ ਆ। ਰਾਤ ਹੀ ਸੂਈ ਆ।
ਰਾਤ ਹੀ ਸੂਈ ਆ ਬਾਈ ਇਹ, ਆ ਵੀ ਰਾਤ ਹੀ ਗੱਡੀ 'ਚ ਹੀ ਜੇਰ ਪਈ ਆ ਇਹਦੀ ਬਾਈ।
ਠੀਕ ਆ, ਹਜੇ ਤਾਂ ਫਿਰ ਧਾਰਾਂ 'ਚ ਹੀ ਆ। ਅੱਛਾ,
ਆ ਵੇਲਾ ਗੱਡੀ 'ਚ ਇਹੀ ਗਾਂ ਬੈਠੀ ਆ। ਆਪ ਜੇਰ ਵਿਖਾ ਦਿੰਨੇ ਅੱਗੇ ਕਰਕੇ, ਸਾਰੀ ਜੇਰ ਪਈ ਆ, ਵਿਖਾ ਦੇ ਕੈਮਰੇ ਦੇ ਵਿੱਚ ਏ ਟੂ ਜ਼ੈਡ, ਜਮਾ ਫੁੱਲ ਜੇਰ।
ਠੀਕ ਆ, ਠੀਕ ਆ, ਸਹੀ ਆ। ਬਾਕੀ ਦੋਸਤੋ ਬਾਈ ਕੋਲੇ ਵੀਡੀਓ ਹੈਗੀ ਆ, ਤੁਸੀਂ ਆ ਕੇ ਦੇਖ ਲਿਓ।
ਹਾਂਜੀ ਬਾਈ, ਇਹ ਐ ਨਹੀਂ ਆਪਾਂ ਲੋਕ।
ਤੇ ਧਾਰਾਂ 'ਚ ਹੀ ਆ ਫਿਰ ਅਜੇ?
ਹਾਂਜੀ ਹਾਂ, ਧਾਰਾਂ 'ਚ ਹੀ ਆਏ ਆ ਵੀ ਬੋਲਾ ਹੋਊਗਾ।
ਅਜੇ ਧਾਰਾਂ 'ਚ ਹੀ ਆ।
ਰਾਤ ਆਪਾਂ ਜਾਣੀ ਕਿ ਸਵੇਰੇ ਜਦੋਂ ਰਾਤ ਸੂਈ ਆ ਉਦੋਂ ਵੱਛੀ ਚੰਗਾਈ ਆ, ਉਦੋਂ ਬਾਅਦ ਸਵੇਰੇ ਚਾਰ ਕੁ ਕਿਲੋ ਕੱਢਿਆ ਤੇ ਹੁਣ ਚਵਾਈ ਕਰਨੀ ਹੈ ਇਹਦੀ।
ਹੂੰ, ਠੀਕ, ਠੀਕ ਆ, ਸਹੀ ਆ।
ਹਾਂਜੀ,
ਤੇ ਮਗਰ ਕੀ ਆ ਬਾਈ?
ਮਗਰ ਇਹਦੇ ਵੱਛੀ ਆ ਬਈ ਆ, ਮਗਰ ਵੱਛੀ ਆ।
ਠੀਕ ਆ, ਮਗਰ ਵੱਛੀ ਆ। ਠੀਕ ਆ। ਤੇ ਤੁਸੀਂ ਫਿਰ ਚਵਾਈ ਵੀ ਕਰੀ ਆ, ਤੇ ਥਣਾ ਥੁਣਾ ਦੀ ਕਿਵੇਂ ਬਾਈ?
ਤੋਰ ਕੇ ਵਿਖਾ ਦਿੰਨੇ ਆਪਾਂ ਬੱਚ। ਥਣਾ ਦੀ ਓਕੇ ਆ, ਕੋਈ ਭੂਰ ਸ਼ਰਲਾ ਨਹੀਂ ਬਾਈ ਜੀ ਇਹਦੇ, ਕੋਈ ਛਿੱਟਾ ਨੀਗਾ, ਜਾਣੀ ਕਿ ਥਣਾ ਦੀ ਸਾਫ ਆ, ਕੋਈ ਗੰਢ ਮਰੋੜੀ ਨੀਗੀ।
ਠੀਕ ਆ, ਸਹੀ ਆ, ਠੀਕ ਆ, ਤੋਰ ਦੀ।
ਬਾਕੀ ਇਹ ਲੋਕਾਂ ਵਾਂਗੂ ਬੱਚੇ ਲਾ ਕੇ ਸੱਜਰ ਨਹੀਂ ਬਣਾਈ ਵੀ, ਇਹ ਰੀਜਨਲ ਸੱਜਰ ਆ।
ਠੀਕ ਆ, ਠੀਕ ਆ,
ਜਿਹੜੇ ਕਈ ਲੋਕੀ ਗੱਲਾਂ ਕਰਦੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹਣਾ ਵੀ ਇਹਦੀ ਗਾਰੰਟੀ ਆ, ਗਾਂ ਫਰੀ ਦੇ ਦੂੰਗਾ।
ਠੀਕ ਆ,
ਇਹ ਲੋਕਾਂ ਵਾਂਗੂ ਬੱਚਾ ਲਾ ਕੇ ਸੱਜਰ ਨਹੀਂ ਬਣਾਈ ਵੀ, ਇਹ ਰੀਜਨਲ ਸੱਜਰ ਆ, ਹਜੇ ਖੱਟੇ ਬੌਲੇ ਚ ਆ ਇਹ।
ਠੀਕ ਆ, ਸਹੀ ਆ ਦੋਸਤੋ, ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ, ਹਵਾਨਾ ਬਹੁਤ ਸੋਹਣਾ।
ਹਾਂਜੀ, ਸਾਰੇ ਭੈਣ ਭਰਾ ਮਾੜੇ ਨਹੀਂਗੇ, ਬਹੁਤ ਚੰਗੇ ਵੀ, ਆਪਾਂ ਵੀ ਆਪ ਕਿਸੇ ਨੂੰ ਮਾੜਾ ਨਹੀਂ ਕਹਿੰਦੇਗੇ, ਪਰ ਜਿਹੜੇ ਲੋਕੀ ਗੱਲਾਂ ਕਰਦੇ ਆ ਉਹਨਾਂ ਨੂੰ ਦੱਸਣਾ ਚਾਹਣਾ ਮੈਂ।
ਠੀਕ ਆ, ਠੀਕ ਆ,
ਹਾਂ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਭੈਣ ਭਰਾ ਬਹੁਤ ਚੰਗੇ ਆ, ਵਪਾਰੀ ਵੀ ਬਹੁਤ ਚੰਗੇ ਤੋਂ ਚੰਗੇ ਪਏ ਆ, ਜਿਹੜੇ ਮਾੜੇ ਆ ਉਹਨਾਂ ਦਾ ਵੀ ਲੋਕਾਂ ਨੂੰ ਪਤਾ ਹੀ ਆ ਵੀ ਕੌਣ ਮਾੜਾ ਕੌਣ ਚੰਗਾ।
ਠੀਕ ਆ, ਸਹੀ ਆ, ਸਹੀ ਆ ਦੋਸਤੋ। ਮਗਰ ਇਹਦੇ ਵੱਛੀ ਆ, ਵੱਛੀ ਦੇਖ ਸਕਦੇ ਹੋ, ਥਣਾ ਦੇ ਸਾਈਜ਼ ਚੈੱਕ ਕਰ ਲਓ।
ਹਾਂਜੀ ਬਾਈ,
ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ, ਸੋਹਣਾ ਹਵਾਨਾ, ਕੋਈ ਟੁੱਟਵਾਂ ਹਵਾਨਾ ਨਹੀਂ, ਦੇਖ ਸਕਦੇ ਹੋ, ਜੇਰ ਪ੍ਰੋਪਰ ਪੈ ਚੁੱਕੀ ਆ।
ਹਾਂਜੀ ਬਾਈ, ਬਾਕੀ ਆਪਾਂ ਬੱਚਾ ਲਾ ਕੇ ਧਾਰਾ ਮਾਰ ਕੇ ਵਿਖਾਉਣੇ ਇਹਦੀਆਂ।
ਹੁਣ ਅੰਦਾਜ਼ਾ ਹਵਾਨੇ ਤੋਂ ਤੁਸੀਂ ਲਾ ਲਿਓ।
ਬਾਕੀ ਆਪਾਂ ਜਿਹੜੀ ਵੀ ਗੱਲ ਕਰਦੇ ਆ ਬਾਈ, ਮਾਲਕ ਦੀ ਕਿਰਪਾ ਨਾਲ ਆਪਾਂ ਪ੍ਰੂਫ ਨਾ ਕਰਦੇ ਆ। ਜੇ ਕਿਸੇ ਨੂੰ ਪ੍ਰੂਫ ਵੀ ਚਾਹੀਦਾ ਹੋਇਆ ਕੋਈ ਉਹੋ ਜਿਹਾ, ਹਾਂ ਤੇ ਆਪਾਂ ਉਹ ਵੀ ਦੇਣ ਨੂੰ ਤਿਆਰ ਆ।
ਠੀਕ ਆ,
ਜਿਹੜਾ ਕੋਈ ਕਹਿੰਦਾ ਵੀ ਜੇ ਮੈਨੂੰ ਕਿਹਾ ਕਿਸੇ ਨੇ, ਮੇਰੇ ਕੋਲੇ ਉਹ ਪ੍ਰੂਫ ਆ ਕਿਸੇ ਗੱਲ ਦਾ, ਮੈਂ ਤਾਂ ਹੀ ਕਹਿੰਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਸਹੀ ਆ।
ਹਾਂਜੀ ਬਾਈ,
ਬਾਕੀ ਦੋਸਤੋ ਜਿਹੜੇ ਨਗ ਸੂਏ ਸਵਾਏ ਹੁੰਦੇ ਆ, ਉਹ ਤੁਹਾਡਾ ਹੱਕ ਬਣਦਾ ਦੋ ਡੰਗ ਚੋਣ ਦਾ। ਕਿਸੇ ਵੀ ਤੁਸੀਂ ਪਸ਼ੂ ਲੈਣਾ ਗਾ, ਭਾਵੇਂ ਬਾਈ ਤੋਂ ਲੈਣਾ ਜਾਂ ਕਿਸੇ ਹੋਰ ਤੋਂ ਲੈਣਾ, ਆਪਾਂ ਪਹਿਲਾਂ ਵੀ ਹਰ ਇੱਕ ਵੀਡੀਓ 'ਚ ਗੱਲ ਕਰਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਗਾ।
ਹਾਂ
ਜਿਹੜਾ ਨਗ ਸੂਆ ਸਵਾਇਆ, ਦੋ ਡੰਗ ਤਸੱਲੀ ਕਰਿਆ ਕਰੋ ਅਗਲੇ ਦੇ ਘਰੇ। ਨਾਲ ਤਾਂ ਤੁਹਾਨੂੰ ਚੁਆਈ ਤੋਂ ਥਣਾਂ ਦਾ ਪਤਾ ਲੱਗ ਜਾਂਦਾ, ਨਾਲੇ ਦੁੱਧ ਤੋਂ ਪਤਾ ਲੱਗ ਜਾਂਦਾ, ਜਿੰਨਾ ਮਾਲਕ ਵੀਰ ਨੇ ਦੱਸਿਆ।
ਆ ਬਾਈ, ਇਹ ਠੰਡੀ ਸੀਲ ਤਾਂ ਇੰਨੀ ਆ, ਨਿਆਣਾ ਪਾ ਨਾ ਪਿਆ ਹੀ ਧਾਰਾ ਮਾਰ ਦਿੰਨੇ ਆ, ਬਾਕੀ ਨਿਆਣਾ ਪਾ ਕੇ ਹੀ ਵਿਖਾ ਦਿੰਨੇ ਆਪਾਂ।
ਠੀਕ ਆ, ਠੀਕ ਆ, ਭਾ ਦੀ ਕੋਈ ਨਹੀਂ।
ਲੱਖੀ ਦੀ ਫੜਾਈ ਨਿਆਣਾ, ਕੋਈ ਵਾਸਤਾ ਹੀ ਨਹੀਂ ਆਇਆ ਤਾਂ ਤੂੰ ਖੜਾ ਹੀ ਆ ਵੇਲਾ, ਤੇਰੇ ਸਾਹਮਣੇ ਹੀ ਵੱਛੀ ਛੱਡੀ ਆ, ਕੋਈ ਵਾਸਤਾ ਹੀ ਨਹੀਂ।
ਠੀਕ ਆ, ਕੈਮਰੇ ਕੂਮਰੇ ਤੋਂ ਤਾਂ ਨਹੀਂ ਡਰਦੀ? ਠੀਕ ਆ। ਕਈ ਵਾਰ ਦੋਸਤੋ ਤਾਂ ਗੱਲ ਕਰੀਦੀ ਆ ਵੀ ਕੈਮਰੇ ਤੋਂ ਵੀ ਪਸ਼ੂ ਡਰ ਜਾਂਦਾ ਕਈ ਵਾਰ, ਜਦੋਂ ਕੋਈ ਆਇਆ ਗਿਆ ਨਾ ਹੋਵੇ।
ਉਰੇ ਫੜਾ ਦੇ, ਕੋਈ ਨਹੀਂ ਨਿਆਣਾ
ਠੀਕ ਆ, ਬਾਕੀ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦਾ ਗਾ। ਬੱਚਾ ਮਗਰ ਇਹਦੀ ਵੱਛੀ ਆ ਤੇ ਸੂਈ ਸਵਾਈ ਆ, ਵੱਛੀ ਵਾਲੇ ਦੀ ਜ਼ਿਆਦਾ ਡਿਮਾਂਡ ਹੁੰਦੀ ਆ।
ਲਿਆ ਦੇ ਦੇਣੇ ਕੋਈ।
ਹੁਣ ਦੁੱਧ ਦੀ ਜੱਜਮੈਂਟ ਜਿਹੜੀ ਤੁਸੀਂ ਲਾਉਣੀ ਆ ਤੋਂ।
ਠੰਡੀ ਸੀਲ ਤਾਂ ਇੰਨੀ ਆ ਵੇਲਾ ਬਾਈ, ਐਂ ਕੋਈ ਚੱਕਰ ਹੀ ਨਹੀਂ, ਵਾਸਤਾ ਹੀ ਨਹੀਂ।
ਠੀਕ ਆ, ਸਹੀ ਆ,
ਬੁੜੀਆਂ ਦੇ ਚੋਣ ਵਾਲੀ ਆ, ਜਾਣੀ ਕਿ ਜਿੱਥੋਂ ਆਪਾਂ ਲਈ ਉੱਥੇ ਬੁੜੀਆਂ ਹੀ ਚੋਂਦੇ ਆ ਅਸੀਂ, ਕੋਈ ਬੰਦਾ ਚੋਲੇ ਕੋਈ ਵਾਸਤਾ ਹੀ ਨਹੀਂ ਕਹਿ ਨੂੰ।
ਠੀਕ ਆ, ਸਹੀ ਆ। ਦੇਖ ਸਕਦੇ ਹੋ ਧਾਰਾਂ ਬਾਈ ਤੁਹਾਨੂੰ ਮਾਰ ਕੇ ਵਿਖਾਉਂਦਾ ਸਾਹਮਣੇ, ਮਾਰਦੀ ਬਈ।
ਹਾਂ, ਇਹ ਤਾਂ ਜਾਣੀ ਕਿ ਚਵਾਈ ਲੱਗਣੀ ਆ ਗਾਂ ਨੂੰ, ਜਿਵੇਂ ਜਿਵੇਂ ਚਵਾਈ ਲੱਗੂਗੀ ਉਵੇਂ ਉਵੇਂ ਬੰਨਾ ਗਾਂ ਨੇ।
ਠੀਕ ਆ, ਠੀਕ ਆ,
ਦਿਖਾ ਦਿਆਂ, ਪਸਮਾ ਪਸਮੂ ਬਹੁਤ ਚੰਗਾ ਹੈ।
ਠੀਕ ਆ, ਸਹੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਾਰਦੇ ਬਈ ਧਾਰਾਂ, ਧਾਰਾਂ ਮਾਰ, ਵੀਡੀਓ ਲੰਬੀ ਹੁੰਦੀ ਜਾਂਦੀ।
ਹਾਂਜੀ,
ਲਓ ਦੋਸਤੋ, ਧਾਰ ਬਾਈ ਨੇ ਮਾਰਤੀ, ਧਾਰ ਤੁਸੀਂ ਦੇਖ ਸਕਦੇ ਹੋ ਸਾਹਮਣੇ।
ਧਾਰਾਂ ਧੂਰਾਂ ਦੀ ਤਾਂ ਜਮਾਂ ਓਕੇ ਆ ਬਾਈ।
ਠੀਕ ਆ,
ਇੱਕ ਤਾਂ ਹੱਥ ਕੂਲੇ ਜਿਹੇ ਹੋ ਗਏ ਮੁੰਡੇ।
ਠੀਕ ਆ, ਕੋਈ ਨਹੀਂ। ਦੋਸਤੋ ਧਾਰਾਂ ਤੁਹਾਨੂੰ ਬਾਈ ਨੇ ਮਾਰ ਕੇ ਦਿਖਾ ਦਿੱਤੀਆਂ ਤੇ ਬਾਕੀ ਤੁਸੀਂ ਆ ਕੇ ਚੋ ਸਕਦੇ ਹੋ।
ਆ ਕੇ ਜਿਹੜਾ ਮਰਜ਼ੀ ਆਪਦੀ ਤਸੱਲੀ ਕਰ ਲੇ ਬਾਈ।
ਸੂਈਆਂ ਸਵਾਈਆਂ ਦਾ ਫਾਇਦਾ ਇਹੀ ਹੁੰਦਾ ਹੈਗਾ, ਵਾਰ-ਵਾਰ ਇਹੀ ਗੱਲ ਕਰ।
ਲੈ ਜਮਾਂ ਗੰਨੇ ਵਰਗੀ ਧਾਰ ਆ ਬਾਈ ਚਾਰੇ ਥਣਾਂ ਚੋਂ।
ਠੀਕ ਆ, ਸਹੀ ਆ, ਕੋਈ ਗੱਲ ਨਹੀਂ ਬਸ।
ਬਾਕੀ ਆ ਵੀ ਐ ਵਿਖਾ ਦੇਣਾ, ਖੱਟਾ ਬੋਲਾ ਜਮਾਂ ਹਜੇ, ਹੱਥ ਤੇ ਧਾਰ ਮਾਰ ਕੇ ਲੈ, ਜਮਾਂ ਖੱਟਾ ਬੋਲਾ।
ਠੀਕ ਆ, ਠੀਕ ਆ, ਸਹੀ ਆ, ਸਹੀ ਆ। ਬਾਕੀ ਤੁਸੀਂ ਆ ਕੇ ਵੇਖ ਸਕਦੇ ਹੋ। ਤੇ ਇਹਦਾ ਬਈ ਮੁੱਲ ਕੀ ਰੱਖਿਆ ਗਿਆ?
ਐਂ ਤਾਂ ਪਿੱਛੋਂ ਵਿਖਾ ਦੇ, ਆ ਜਾ ਕੋਈ ਨਹੀਂ ਨੇੜੇ ਆ ਕੇ, ਕੋਈ ਚੱਕਰ ਨਹੀਂ ਆਵੇ, ਨਿਆਣਾ ਖੋਲ ਦੇਣੇ, ਕੋਈ ਵਾਸਤਾ ਹੀ ਨਹੀਂ ਗਾਣ ਦਾ ਬਾਈ।
ਠੀਕ ਆ, ਮੁੱਲ ਜ਼ਰੂਰ ਦੱਸੀ ਇਹਦਾ, ਮੁੱਲ ਕੀ ਰੱਖਿਆ ਗਿਆ?
ਮੁੱਲ ਇਹਦਾ ਬਈ ਸੰਤਾਲੀ ਹਜ਼ਾਰ ਰੁਪਈਆ ਵਿਖਾ ਦੇ ਲੈ, ਜਮਾਂ ਪੂਰਾ ਜਿਵੇਂ ਮਰਜ਼ੀ ਆਪਾਂ ਨਿਆਣਾ ਖੋਲ ਤੇ ਚਾਲੀ ਤੇ ਸੱਤ ਹਜ਼ਾਰ ਰੁਪਈਆ ਬਈ, ਮਾਨ ਤਾਨ ਹੋ ਜਾਊਗਾ।
ਠੀਕ ਆ, ਚਾਲੀ ਤੇ ਸੱਤ। ਠੀਕ ਆ, ਮਾਣ ਤਾਣ ਹੋ ਜਾਊਗਾ। ਠੀਕ ਆ, ਸਹੀ ਦੋਸਤੋ, ਪੰਦਰਾਂ ਸੋਲਾਂ ਕਿਲੋ ਖੁੱਲਾ ਪਾ ਦੂਗੀ ਤੇ।
ਊਂ ਵੀ ਠੰਡੀ ਸੀ ਲਗਾਏ ਜੋ ਮਰਜ਼ੀ। ਹਜੇ ਤਾਂ ਜਾਣੀ ਕਿ ਗਾਂ ਨੇ ਨਾ ਰਾਤ ਹੀ ਸੂਈ ਕਰਕੇ ਕੁੱਖ ਨਹੀਂ ਚੱਕੀ, ਪੱਠੇ ਪੁੱਠੇ ਲੋਟ ਖਾਦੇ ਆ। ਇੱਕ ਅੱਧੇ ਦਿਨ ਚ ਜਦੋਂ ਐ ਪੱਠੇ ਪੁੱਠਿਆਂ ਨਾਲ ਰੱਜਣ ਲੱਗ ਗਈ, ਪੂਰੀ ਭਾਰੀ ਗਾਂ ਹੈ, ਕੋਈ ਉਹੋ ਜਿਹੀ ਨਹੀਂ ਪਤਲੀ ਨਹੀਂ, ਵੈੜ ਦੁੱਧ ਵਾਲੀ ਹੈ, ਜਾਣੀ ਕਿ ਜਾਣ ਵਾਲੀ ਗਾਂ ਹੈ, ਦੁੱਧ ਦੇਊਗੀ ਪੂਰਾ ਵਧਗਾ।
ਠੀਕ ਆ, ਠੀਕ ਆ, ਸਹੀ ਆ। ਸੱਜਰ ਸੂਈ ਆ, ਪੰਦਰਾਂ ਸੋਲਾਂ ਲੀਟਰ ਵਾਲੀ ਬਾਈ ਦੱਸਦਾ ਵੀ ਉਮੀਦ ਇਹਦੀ ਹੈਗੀ ਆ ਮਗਰ।
ਹਾਂਜੀ, ਪੰਦਰਾਂ ਸੋਲਾਂ ਲੀਟਰ ਦਾ ਖੁੱਲ ਕੇ ਦੇ ਜੂ ਭਾਂਡਾ ਦੱਸਦਾ ਬਾਈ ਗਾਂ ਦਾ।
ਠੀਕ ਆ, ਹੂੰ,
ਬਾਕੀ ਜਿਹਨੇ ਲੈਣੀ ਆ ਆਪਦੀ ਜੱਜਮੈਂਟ ਕਰਕੇ ਲੈਣੀ, ਇਹ ਤਾਂ ਹੈ ਨਹੀਂ ਆਪਾਂ ਗੱਲਾਂ ਮਾਰਤੀਆਂ ਕਹਿ ਤਾ। ਬਾਕੀ ਜੋ ਕੁਛ ਆ ਕਿਸੇ ਦੇ ਸਾਹਮਣੇ ਆਪਾਂ ਚਵਾ ਕੇ ਦੇਣ ਦੀ ਗਾਰੰਟੀ ਹੈ, ਕੋਈ ਥਣ ਚ ਭੂਰ ਛਿੱਟਾ ਜਾਂ ਕੋਈ ਗੰਢ ਮਰੋੜੀ ਜਾਂ ਕੋਈ ਨੁਕਸ ਹੋਵੇ, ਆਪਾਂ ਕਿਰਾਏ ਤੱਕ ਦੇ ਦੇਣਦਾਰ ਆ ਕਿਸੇ।
ਠੀਕ ਆ, ਠੀਕ ਆ, ਠੀਕ ਆ, ਸਹੀ ਆ।
ਹਾਂਜੀ ਬਾਈ।
ਤੇ ਅੱਗੇ ਚੱਲ ਗਏ ਬਾਈ ਦੋ ਨੰਬਰ।
ਇਹ ਵੀ ਬਾਈ ਮਾਲਕਾਂ ਨੇ ਜਿੱਥੋਂ ਲਈ ਆ ਦੂਜਾ ਦੱਸਿਆ, ਕੋਈ ਤੀਜਾ ਮੰਨ ਲੇ।
ਹੂੰ, ਠੀਕ ਆ,
ਇਹ ਤੋਕੜ ਆ, ਕੋਈ ਇਹਦੇ ਟੀਕਾ ਨਹੀਂ ਭਰਾਇਆ, ਐਵੇਂ ਕਹੀ ਜਾਵਾਂ ਮਹੀਨਾ ਹੋ ਗਿਆ, ਵੀਹ ਦਿਨ ਹੋ ਗਏ, ਜਮਾਂ ਖਾਲੀ ਹੈ। ਕੋਈ ਪਤਾ ਨਹੀਂ ਇਹਦਾ, ਹੋ ਸਕਦਾ ਕਿਸੇ ਕੋਲੇ ਜਾ ਕੇ ਗੱਭਣ ਨਿਕਲਿਆ ਵੇ, ਆਪਾਂ ਜਾਣੀ ਕਿ ਖਾਲੀ ਕਰਕੇ ਦੇਣੀ ਹੈ।
ਠੀਕ ਆ,
ਕੋਈ ਪਤਾ ਨਹੀਂ ਇਹਦੇ ਕੋਈ ਟੀਕਾ ਭਰਾਇਆ ਨਹੀਂ ਭਰਾਇਆ, ਆਪਾਂ ਗਾਂਹ ਲਈ ਹੈ ਬਾਈ।
ਠੀਕ ਆ, ਠੀਕ ਆ। ਸੂਈ ਦਾ ਵੀ ਕੋਈ ਪਤਾ ਨਹੀਂ।
ਸੂਈ ਦਾ ਵੀ ਕੋਈ ਪਤਾ ਨਹੀਂ ਐਵੇਂ ਕਹਦੇ।
ਤੇ ਦੁੱਧ ਕਿੰਨਾ ਬਾਈ ਨੈਟ ਰੈਡੀ ਆ?
ਦੁੱਧ ਦੇ ਥੱਲੇ ਨੌ ਆ, ਕੋਈ ਅੱਠ ਮੰਨ ਕੇ ਦੋ ਡੰਗ ਤਿੰਨ ਚੋਲੇ, ਨੌ ਹੋਊਗਾ, ਅੱਠ ਹੀ ਕਹਿਣਾ।
ਅੱਠ ਹੀ ਮੰਨੇ। ਠੀਕ ਆ।
ਹਾਂਜੀ, ਅੱਠ ਹੀ ਮੰਨ।
ਤੇ ਚਵਾਈ ਦੀ ਥਣਾਂ ਦੀ ਕਿਵੇਂ ਬਾਈ?
ਠੰਡੀ ਸੀਲ ਇਹ ਵੀ ਪੂਰੀ ਹੈ, ਚਵਾਈ ਦੀ ਜਮਾ ਓਕੇ ਵੀ ਠੰਡੀ ਸੀ ਲੈ ਵਿਖਾ ਦੇ ਲੈ, ਇੱਧਰ ਦੀ ਕੋਈ ਵਾਸਤਾ ਹੀ ਨਹੀਂ।
ਠੀਕ ਆ, ਸਹੀ ਆ,
ਪਿੱਛੋਂ ਲੇਵਾ ਲੂਆ ਵਿਖਾ ਦੇ, ਭਾਂਡਾ ਬਹੁਤ ਚੰਗਾ ਗਾਂ ਨੂੰ।
ਸਹੀ ਆ। ਹਵਾਨਾ ਦੋਸਤੋ ਤਾਂ ਚੈੱਕ ਕਰ ਲਓ ਤੁਸੀਂ, ਕੱਦ ਕਾਠ ਵੀ ਚੰਗਾ ਗਿਆ ਇਹਦਾ।
ਇਹਨੂੰ ਵੀ ਤੋਰ।
ਦੇਖੋਗੇ ਕੋਈ ਛੋਟਾ ਕੱਦ ਕਾਠ ਨਹੀਂ ਮਿਲਣਾ, ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂ, ਕੱਦ ਕਾਠ ਦੀ ਵੱਡੀ ਆ,
ਹੂੰ, ਕੱਦ ਕਾਠ ਵੱਡਾ ਤੇ ਅੱਠ ਨੌ ਲੀਟਰ ਦੁੱਧ ਰੈਡੀ ਹੈ। ਅੱਠ ਮੰਨ ਕੇ ਤੁਸੀਂ ਦੋ ਡੰਗ ਬਾਈ ਦੇ ਘਰੇ ਚਵਾਈ ਕਰ ਸਕਦੇ ਹੋ। ਤੋਰਾ ਤੁਸੀਂ ਦੋਸਤੋ ਇਹਦਾ ਦੇਖ ਲਿਆ, ਕੱਦ ਕਾਠ ਚੰਗਾ ਹੈਗਾ। ਮੋੜ ਲਈ ਬਾਈ।
ਦੁੱਧ ਨੌ ਹੀ ਹੋਊ ਬਈ, ਆਪਾਂ ਅੱਠ ਦਸ ਕੇ ਹੀ ਦੇਣੀ ਹੈ।
ਠੀਕ ਆ,
ਜਿਹਨੇ ਬਾਕੀ ਭੈਣ ਭਰਾ ਨੇ ਲੈਣੀ ਆ, ਇੱਥੇ ਅਗਲਾ ਤਸੱਲੀ ਕਰੇ। ਕਿਸੇ ਦੀਆਂ ਆਪਾਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੁੰਦੀ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਜੇ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਗਏ, ਠੱਗੀ ਖਾਣੀ ਖਾਣੀ ਹੈ।
ਠੀਕ ਆ, ਠੀਕ ਆ,
ਕਈ ਐਵੇਂ ਮੇਰੇ ਵਰਗੇ ਦੋ ਚਾਰ ਗੱਲਾਂ ਮਾਰ ਕੇ ਕਹਿੰਦੇ ਆਏ ਆ, ਫਲਾਨੀ ਆ, ਧਮਕਾਨੀ ਆ, ਐਵੇਂ ਸੱਜਰਾ ਬਣਾ ਦਿੰਦੇ ਆ ਜਾਂ ਹੋਰ ਦੱਸ ਦਿੰਦੇ ਇਹਦਾ ਐਂ ਹੋਇਆ ਵੇ ਤਾਂ ਜਿਉਂ ਆ।
ਠੀਕ ਆ, ਸਹੀ ਹੈ ਦੋਸਤੋ। ਹੂੰ, ਤੁਹਾਡਾ ਹੱਕ ਬਣਦਾ ਦੋ ਡੰਗ ਚੋਣ ਦਾ।
ਹਾਂ,
ਜਿਵੇਂ ਹੁਣ ਮੰਨ ਕੇ ਚਲੋ ਵੀ ਥਣ ਤੁਹਾਨੂੰ ਹਵਾਨਾ ਦਿਖਾਤਾ, ਜਿਵੇਂ ਹੁਣ ਬਾਈ ਨੇ ਗੱਲ ਕਰੀ ਆ ਵੀ ਬਾਈ ਨੇ ਵੀ ਕਹਤਾ ਭਾਵੇਂ ਤੁਸੀਂ।
ਖਾਲੀ ਕਰਕੇ ਚੋਵੇ ਬਈ ਇਹਨੂੰ। ਪਤਾ ਚੱਕਰ ਕੀ ਆ, ਕਈ ਬੰਦਿਆਂ ਦੇ ਕੰਮ ਉਹੋ ਜਿਹੇ ਹੁੰਦੇ ਆ, ਗਾਂ ਨੂੰ ਇੱਕ ਟਾਈਮ ਅਗਲਾ ਖਾਲੀ ਕਰੇ, ਜਿਵੇਂ ਅੱਜ ਸੌਦਾ ਹੋ ਗਿਆ, ਅਗਲੇ ਨੂੰ ਕਹੇ ਵੀ ਅੱਜ ਖਾਲੀ ਕਰਕੇ ਮੈਨੂੰ ਵੀਡੀਓ ਕਾਲ ਤੇ ਜਾਂ ਜਿਵੇਂ ਵੀ ਖਾਲੀ ਕਰਕੇ ਵਿਖਾ ਦੇ।
ਠੀਕ ਆ, ਠੀਕ ਆ, ਠੀਕ ਆ,
ਜਦੋਂ ਖਾਲੀ ਹੋ ਗਈ, ਅਗਲੇ ਟਾਈਮ ਉਹਨੇ ਦੱਸਣਾ ਵੀ ਸਹੀ ਦੁੱਧ ਮੈਂ ਕਿੰਨਾ ਦਿੰਨੀ ਹੈ। ਸਹੀ ਦੁੱਧ ਕੋਲੇ ਆ ਕੇ ਆਪਦੀ ਤਸੱਲੀ ਜਿਹੜੀ ਖਾਣਾ ਹੋ ਜਾਣੀ ਹੈ।
ਠੀਕ ਆ,
ਬਾਅਦ ਚ ਬਹੁਤ ਭੈਣ ਭਰਾਵਾਂ ਦੇ ਆਪਾਂ ਨੂੰ ਫੋਨ ਆਉਂਦੇ ਆ, ਬਾਈ ਅਸੀਂ ਫਲਾਨੇ ਥਾਂ ਗਾਂ ਲਈ ਸੀ, ਸਾਨੂੰ ਫਲਾਨਾ ਭਾਰ ਪੈਂਦੀ ਸੀ, ਫਲਾਨੀ ਸਾਨੂੰ ਠੱਗੀ ਵੱਜ ਗਈ, ਅਸੀਂ ਫਲਾਨੇ ਤੋਂ ਲਈ ਸੀ, ਉਹ ਬੁੜੀਆਂ ਤੋਂ ਮਿਲਦੀ, ਉਹ ਬੰਦੇ ਤੋਂ ਨਹੀਂ ਮਿਲਦੀ।
ਠੀਕ ਆ,
ਆਪਣੇ ਕੋਲੇ ਇਹੋ ਜਿਹਾ ਹਿੱਲਣ ਹਿਲਾਉਣ ਵਾਲਾ ਤਾਂ ਪਸ਼ੂ ਹੀ ਨਹੀਂ ਹੁੰਦਾ।
ਠੀਕ ਆ,
ਆਪਾਂ ਇਹਦੀਆਂ ਵੀ ਧਾਰਾਂ ਮਾਰ ਦਿੰਦੇ ਆ, ਵੀ ਡੰਗ ਆ ਰਹੀਆਂ ਧਾਰਾਂ ਇਹਦੀਆਂ ਵੀ।
ਸਹੀ ਹੈ ਦੋਸਤੋ। ਧਾਰਾਂ ਬਾਈ ਨੇ ਮਾਰਤੀਆਂ, ਪਹਿਲੇ ਪਾਸੇ ਦੀ ਦਿਖਾ ਦਿੰਦੇ ਆ। ਹੁਣ ਜਿਹੜੀ ਦੁੱਧ ਦੀ ਜੱਜਮੈਂਟ ਆ ਦੋਸਤੋ, ਤੁਸੀਂ ਹਵਾਨਾ ਦੇਖ ਕੇ ਲਾ ਸਕਦੇ ਹੋ।
ਹੂੰ
ਬਾਕੀ ਮਾਲਕ ਵੀਰ ਦਾ ਕੰਮ ਹੁੰਦਾ ਦੱਸਣਾ ਵੀ ਜਿੰਨਾ ਦੱਸਿਆ ਹੁੰਦਾ ਓਨਾ ਤੁਸੀਂ ਦੋ ਡੰਗ ਚੋਇਆ ਕਰੋ, ਉਹ ਤੁਹਾਡੀ ਖੇਚਲ ਆ। ਠੀਕ ਆ, ਸਹੀ ਆ। ਤੇ ਇਹਦਾ ਬਈ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ ਜਾਇਜ਼ ਹੀ ਆ ਬਾਈ, ਵੀਹ ਹਜ਼ਾਰ ਰੁਪਈਆ।
ਠੀਕ ਆ, ਸਹੀ ਆ ਦੋਸਤੋ, ਵੀਹ ਹਜ਼ਾਰ ਮੁੱਲ ਰੱਖਿਆ ਬਾਈ ਨੇ, ਮਾਣ ਤਾਣ ਹੋ ਜਾਊਗਾ।
ਵੱਡੀ ਵੈੜ ਆ, ਬਾਕੀ ਥਾਂ ਲੇਵੇ ਦੀ ਵਿਖਾ ਦੇ। ਹਾਂ, ਮਾਣ ਤਾਨ ਜ਼ਰੂਰ ਹੋਊਗਾ ਬਾਈ।
ਠੀਕ ਆ, ਸਹੀ ਦੋਸਤੋ। ਥਣ ਹੁਣ
ਆਹ ਕਈ ਵਾਰੀ ਭੈਣ ਭਰਾ ਕਹਿੰਦੇ ਆ, ਆਹ ਮਾੜੀ ਜਿਵੇਂ ਆਹ ਫੋਟ ਹੈ, ਹੋਰ ਕੋਈ ਨੁਕਸ ਨਹੀਂ, ਨਾ ਕੋਈ ਗੰਢ ਆ, ਨਾ ਕੋਈ ਮਰੋੜੀ ਹੈ।
ਕਿੱਥੇ ਆ ਮੜੀ ਦਿਖਾਈ ਦੇ, ਨੇੜੇ ਕਰਕੇ ਦਿਖਾ ਦਿੰਦੇ ਆ ਦੋਸਤੋ, ਦੇਖ ਲਓ। ਅੱਛਾ ਅੱਛਾ ਅੱਛਾ,
ਜਿਹੜੀ ਆਹ ਚੀਜ਼ ਹੈ ਨਾ ਆਹ, ਹਾਂ, ਇਹ ਜਾਣੀ ਕਿ ਊਂ ਹੀ ਫੋਟ ਹੀ ਆ, ਨਾ ਕੋਈ ਕਰੜੀ ਆ ਨਾ ਕੁਛ ਆ। ਕਈ ਵਾਰੀ ਭੈਣ ਭਰਾ ਦੂਰੋਂ ਆਉਂਦਾ, ਅਗਲਾ ਕਹਿੰਦੇ ਆ ਬੋਲ ਆਪਣੇ ਕੋਲੇ ਉਹੋ ਜਿਹਾ ਕੰਮ ਨਹੀਂ ਹੁੰਦਾ, ਜੋ ਚੀਜ਼ ਆ ਦੱਸ ਕੇ ਦੇਣੀ ਹੈ।
ਠੀਕ ਆ, ਸਹੀ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਦੋ ਨਗ ਦਿਖਾਏ, ਇੱਕ ਇੱਧਰ ਸੱਜਰ ਸੂਈ, ਜਿਹੜਾ ਨਗ ਤੁਹਾਨੂੰ ਜਚੇ ਤਸੱਲੀ ਵਰ ਕਰਕੇ ਲੈ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ, ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।